ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਸਿੱਖਿਆ ਮੰਤਰੀ ਹਾਏ ਹਾਏ! ਹਾਏ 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 ਹਾਏ! ਮੁੱਖ ਮੰਤਰੀ ਹਾਏ ਹਾਏ! ਹਾਏ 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 ਹਾਏ! ਆਮ ਆਦਮੀ ਹਾਏ ਹਾਏ! ਹਾਏ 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 ਹਾਏ! ਸਾਡੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ। ਸਿੱਖਿਆ ਮੰਤਰੀ ਹਾਏ ਹਾਏ! ਹਾਏ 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 ਹਾਏ! ਆਪ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਪ ਸਰਕਾਰ।
ਪ੍ਰੋਫੈਸਰ ਹਰਜੀਤ ਸਿੰਘ, ਗੌਰਮੈਂਟ ਕਾਲਜ ਗੁਰਦਾਸਪੁਰ। ਅਸੀਂ ਪਿਛਲੇ ਕਾਫੀ ਲੰਮੇ ਅਰਸੇ ਤੋਂ ਇੱਥੇ ਜਿਹੜੇ as a guest faculty professor ਜਿਹੜੇ ਪੜ੍ਹਾ ਰਹੇ ਹਾਂ ਤੇ ਪਰੰਤੂ ਹੁਣ ਸਰਕਾਰ ਨੇ ਜਿਹੜੀਆਂ ਨਵੀਆਂ ਪੋਸਟਾਂ ਕੱਢੀਆਂ ਸੀਗੀਆਂ 1158, ਜਿਹਦੇ ਵਿੱਚ 1091 ਟੀਚਰ ਸੀਗੇ ਤੇ 67 ਜਿਹੜੇ ਲਾਇਬ੍ਰੇਰੀਅਨ ਸਨ। ਪਰੰਤੂ ਪਿਛਲੀ ਕਾਂਗਰਸ ਸਰਕਾਰ ਨੇ ਜਲਦੀ ਜਲਦੀ ਦੇ ਵਿੱਚ ਉਹ ਪੋਸਟਾਂ ਕੱਢੀਆਂ ਵੋਟਾਂ ਦੇ ਵਿੱਚ ਜਿਹੜਾ ਲਾਹਾ ਲੈਣ ਦੇ ਲਈ, ਪਰੰਤੂ ਉਸ ਭਰਤੀ ਪ੍ਰਕਿਰਿਆ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਕਮੀਆਂ ਸੀਗੀਆਂ, ਜਿਸ ਦੇ ਅਗੇਂਸਟ ਜਿਹੜਾ ਹਾਈ ਕੋਰਟ ਦੇ ਵਿੱਚ ਜਿਹੜਾ ਅਪੀਲ ਕੀਤੀ ਗਈ ਸੀਗੀ ਤੇ ਸਿੰਗਲ ਬੈਂਚ ਦੁਆਰਾ ਜਿਹੜੀਆਂ ਪੋਸਟਾਂ ਨੂੰ ਕੁਐਸ਼ ਕਰ ਦਿੱਤਾ ਗਿਆ ਸੀਗਾ। ਪਰੰਤੂ ਉਹਨਾਂ ਦੁਬਾਰਾ ਐਲਪੀਏ ਪਾਈ, ਜਿਸ ਦੇ ਵਿੱਚ ਸਰਕਾਰ ਨੇ ਉਹਨਾਂ ਦਾ ਜਿਹੜਾ ਸਾਥ ਦਿੱਤਾ ਤੇ ਉਹ ਡਬਲ ਬੈਂਚ ਨੇ ਜਿਹੜਾ ਫੈਸਲਾ ਹੈ ਉਹਨਾਂ ਦੇ ਹੱਕ ਦੇ ਵਿੱਚ ਕਰ ਦਿੱਤਾ ਹੈ। ਅਸੀਂ ਉਹਨਾਂ 1158 ਦਾ ਜਿਹੜਾ ਵਿਰੋਧ ਨਹੀਂ ਕਰਦੇ, ਅਸੀਂ ਚਾਹੁੰਦੇ ਹਾਂ ਵੀ ਉਹ 1158 ਵੀ ਜਿਹੜੇ ਆਉਣ, ਕਾਲਜਾਂ ਦੇ ਵਿੱਚ ਆਉਣ, ਪਰੰਤੂ ਉਸ ਤੋਂ ਪਹਿਲਾਂ ਜਿਹੜੀ ਗੌਰਮੈਂਟ ਕਾਲਜ ਦੇ ਵਿੱਚ ਜਿਹੜੇ ਲੰਮੇ ਅਰਸੇ ਤੋਂ ਗੈਸਟ ਫੈਕਲਟੀ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਨੂੰ ਜਿਹੜਾ ਸੁਰੱਖਿਅਤ ਕੀਤਾ ਜਾਵੇ। ਸਰਕਾਰ ਨੇ ਇੱਕਦਮ ਹੁਣ ਫਰਮਾਨ ਜਿਹੜਾ ਜਾਰੀ ਕਰਕੇ, ਪਹਿਲਾਂ ਇਹ ਕਹਿ ਰਹੇ ਸੀਗੇ ਵੀ ਗੈਸਟ ਫੈਕਲਟੀ ਪੋਸਟਾਂ ਨੂੰ ਵੀ ਭਰਿਆ ਹੋਇਆ ਮੰਨਿਆ ਜਾਵੇਗਾ, ਪਰੰਤੂ ਇੱਕਦਮ ਇਹਨਾਂ ਨੇ ਇਹ ਗੱਲ ਕਹਿੰਦਿਆਂ ਹੋਇਆਂ ਵੀ ਗੈਸਟ ਫੈਕਲਟੀ ਦੀਆਂ ਜਿਹੜੀਆਂ ਪੋਸਟਾਂ ਨੂੰ ਵੇਕੈਂਟ ਸਮਝਦਿਆਂ ਹੋਇਆਂ ਉਹਨਾਂ ਦੀ ਥਾਂ ਤੇ ਜਿਹੜੇ ਨਵੇਂ ਟੀਚਰਾਂ ਨੂੰ ਜਿਹੜਾ ਜੁਆਇਨ ਕਰਵਾ ਦਿੱਤਾ ਹੈ। ਜਿਹੜੇ ਜ਼ਿਆਦਾਤਰ ਟੀਚਰ ਨੇ ਜਿਹੜੇ, ਉਹ ਆਪਣੀ ਹੁਣ ਜਿਹੜੀ ਨਵੀਂ ਨੌਕਰੀ ਲੱਗਣ ਦੀ ਉਮਰ ਹੈ ਜਿਹੜੀ ਉਹ ਵਹਾ ਚੁੱਕੇ ਨੇ ਤੇ ਅੱਜ ਜੇਕਰ ਉਹ ਸੜਕਾਂ ਤੇ ਜੇਕਰ ਆ ਗਏ ਤੇ ਉਹਨਾਂ ਦੇ ਬੱਚੇ ਜਿਹੜੇ ਆ ਉਹ ਵੀ ਜਿਹੜੇ ਰੁਲ ਜਾਣਗੇ, ਪਰਿਵਾਰ ਇਹਨਾਂ ਦੇ ਸਿਰਾਂ ਤੋਂ ਜਿਹੜੇ ਚੱਲ ਜਾਣਗੇ, ਜਿਹਦੇ ਲਈ ਇਹਨਾਂ ਦੀ ਕਾਫੀ ਸਾਰੀਆਂ ਜਿਹੜੀਆਂ ਮੁਸ਼ਕਲਾਂ ਹੋਣਗੀਆਂ। ਇਸ ਕਰਕੇ ਹੀ ਸਰਕਾਰ ਤੋਂ ਅਪੀਲ ਕਰਦੇ ਹਾਂ, ਮੰਗ ਕਰਦੇ ਹਾਂ ਕਿ ਗੈਸਟ ਫੈਕਲਟੀ ਦਾ ਜਿਹੜਾ ਭਵਿੱਖ ਹੈ ਉਹਨੂੰ ਜਿਹੜਾ ਸੁਰੱਖਿਅਤ ਜਿਹੜਾ ਕੀਤਾ ਜਾਵੇ। ਧੰਨਵਾਦ।
ਬੈਂਸ ਸਾਹਿਬ, ਖਾਸ ਕਰਕੇ ਸਿੱਖਿਆ ਮੰਤਰੀ ਜਿਹੜੇ ਨੇ, ਇਹਨਾਂ ਨੇ ਪਹਿਲਾਂ ਸਰ ਇੱਕ ਲੈਟਰ ਕੱਢਿਆ ਸੀਗਾ ਕਿ ਜਿੰਨੇ ਵੀ ਗੈਸਟ ਫੈਕਲਟੀ ਅਸਿਸਟੈਂਟ ਪ੍ਰੋਫੈਸਰ ਕੰਮ ਕਰਦੇ ਨੇ, ਉਹਨਾਂ ਨੂੰ 2 ਇਅਰ ਦਾ ਟਾਈਮ ਦਿੱਤਾ ਸੀ ਕਿ ਤੁਸੀਂ ਆਪਣੀਆਂ, ਜੇਕਰ ਤੁਹਾਡੇ ਵਿੱਚ ਕੋਈ ਬੰਦਾ ਇਹੋ ਜਿਹਾ ਜਿਹੜਾ ਆਪਣੀ ਯੋਗਤਾ ਨਹੀਂ ਪੂਰੀ ਕਰਦਾ ਤੇ ਉਹ ਆਪਣੀ ਯੋਗਤਾ ਪੂਰੀ ਕਰ ਲੇ। ਅਜੇ ਉਸ ਚੀਜ਼ ਨੂੰ ਵੀ 2 ਸਾਲ ਪੂਰੇ ਨਹੀਂ ਹੋਏ, ਫਿਰ ਸਰਕਾਰ ਨੇ, ਕਾਂਗਰਸ ਸਰਕਾਰ ਵੇਲੇ ਭਰਤੀ ਕੱਢੀ ਗਈ। 1158 ਜਿਹੜੇ ਅਸਿਸਟੈਂਟ ਪ੍ਰੋਫੈਸਰ ਦੀ ਭਰਤੀ ਸੀ, ਜਿਹਦੇ ਵਿੱਚ ਨਿਹਾਇਤ ਹੀ ਜਿਹੜੀਆਂ ਮਿਸਟੇਕਸ ਹੋਣ ਕਰਕੇ 86 ਦੇ ਕਰੀਬ ਜਿਹੜੀਆਂ ਪਟੀਸ਼ਨ ਸੀ ਉਹ ਹਾਈ ਕੋਰਟ ਦੇ ਵਿੱਚ ਦਰਜ ਹੋਈਆਂ, ਜਿਹਦੇ ਵਿੱਚ ਜਿਹੜਾ ਸਿੰਗਲ ਬੈਂਚ ਦਾ ਫੈਸਲਾ ਸੀਗਾ, ਉਹਦੇ ਵਿੱਚ ਇਹਨਾਂ ਨੇ ਜਿਹੜੀ ਐਡਵਰਟਾਈਜ਼ਮੈਂਟ ਸੀ ਉਹਦੀਆਂ ਬਹੁਤ ਧੱਜੀਆਂ ਉਡਾਈਆਂ ਹੋਈਆਂ ਸੀ, ਜਿਹਦੇ ਕਰਕੇ ਭਰਤੀ ਤੇ ਰੱਦ ਹੋਈ ਹੋਈ, ਨਾਲ ਐਡਵਰਟਾਈਜ਼ਮੈਂਟ ਜਿਹੜੀ ਸੀ ਉਹ ਵੀ ਰੱਦ ਕਰ ਦਿੱਤੀ ਗਈ ਹਾਈ ਕੋਰਟ ਵੱਲੋਂ।
ਹੁਣ ਇਹਨਾਂ ਨੇ ਪਤਾ ਨਹੀਂ ਆਪਸ ਵਿੱਚ ਕੀ ਗੰਢ ਤੋਪ ਕਰਕੇ ਉਹਨਾਂ ਨੂੰ ਡਬਲ ਬੈਂਚ ਦੇ ਉੱਤੇ ਐਲਪੀਏ ਦੇ ਨਾਲ ਗਵਰਨਮੈਂਟ ਜਿਹੜੀ ਆ ਉਹਨਾਂ ਦਾ ਫੇਵਰ ਕਰਕੇ, ਜਦ ਕਿ ਇਹਨਾਂ ਨੇ ਖੁਦ ਕੈਬਨਿਟ ਦੇ ਵਿੱਚ ਇਹ ਚੀਜ਼ ਮੰਨੀ ਹੋਈ ਆ, ਚਾਹੇ ਉਹ ਸਪੀਕਰ ਸਾਹਿਬ ਨੇ, ਚਾਹੇ ਉਹ ਬੈਂਸ ਸਾਹਿਬ ਨੇ, ਕਿ ਸਰਕਾਰ ਨੇ ਜਿਹੜੀ ਇਹ ਭਰਤੀ ਕਾਂਗਰਸ ਵੇਲੇ ਕੀਤੀ ਸੀ, ਇਹਦੇ ਵਿੱਚ ਬਹੁਤ ਸਾਰੀਆਂ ਊਣਤਾਈਆਂ ਨੇ, ਪੇਪਰ ਲੀਕ ਹੋਏ ਨੇ, ਬਕਾਇਦਾ ਸਾਰੇ ਪ੍ਰੂਫ ਉੱਥੇ ਪ੍ਰੂਵ ਹੋ ਗਏ ਨੇ ਹਾਈ ਕੋਰਟ ਦੇ ਵਿੱਚ, ਤਾਂ ਵੀ ਉਹ ਭਰਤੀ ਜਿਹੜੀ ਆ ਉਹ ਬਹਾਲ ਕੀਤੀ ਗਈ ਆ ਔਰ ਇਹਨਾਂ ਨੂੰ ਰਾਤ ਦੇ 2-2 ਵਜੇ ਤੱਕ ਜਿਹੜਾ ਜੁਆਇਨ ਹੈ ਉਹ ਕਰਵਾਇਆ ਗਿਆ। ਅਸੀਂ ਇਹਨਾਂ ਦੇ ਵਿਰੋਧੀ ਨਹੀਂ ਆ, ਪਰ ਇਹ ਆ ਕਿ ਕਿਹੜੀ ਉਹ ਜੁਆਇਨਿੰਗ ਹੈ ਜਿਹੜੀ ਰਾਤ ਦੇ 2-2 ਵਜੇ ਹੁੰਦੀ ਹੈ, ਔਰ ਉਹ ਵੀ ਸੰਡੇ ਵਾਲੇ ਦਿਨ? ਸੈਟਰਡੇ ਸੰਡੇ ਡੀਪੀਆਈ ਆਫ ਹੁੰਦਾ ਹੈ, ਉਸ ਦਿਨ ਛੁੱਟੀ ਹੁੰਦੀ ਹੈ, ਪਰ ਇਹਨਾਂ ਨੇ ਡੀਪੀਆਈ ਨੂੰ ਇੰਸਟਰਕਸ਼ਨ ਦੇ ਦਿੱਤੀਆਂ ਕਿ ਤੁਸੀਂ ਖੋਲ ਦਿਓ। ਕੀ ਇਹਨਾਂ ਨੂੰ ਗੈਸਟ ਫੈਕਲਟੀ ਲੈਕਚਰਰਸ ਨਹੀਂ ਦਿਖੇ, ਜਿਨ੍ਹਾਂ ਦੇ 20-20, 22-22 ਸਾਲ ਹੋ ਗਏ ਕੰਮ ਕਰਦਿਆਂ? ਉਹਨਾਂ ਲਈ ਇੱਕ 2 ਘੰਟੇ ਦਾ ਵਕਤ ਨਹੀਂ ਸਰ ਲੱਗਦਾ ਕਿ ਜਿਹਦੇ ਵਿੱਚ ਇੱਕ ਮੀਟਿੰਗ ਕਰ ਲੈਣ ਪੈਨਲ, ਸਾਡੇ ਸਾਰੇ ਨੁਮਾਇੰਦਿਆਂ ਨੂੰ ਬੁਲਾ ਕੇ, ਔਰ ਉਹਦੇ ਵਿੱਚ ਇਹ ਡਿਸਾਈਡ ਕਰ ਲੈਣ ਕਿ ਹਾਂ, ਇਹ ਪਾਲਿਸੀ ਦੇ ਤਹਿਤ ਅਸੀਂ ਤੁਹਾਨੂੰ ਜਿਹੜੀਆਂ ਉਮਰ ਹੱਦ ਸਾਰੇ ਬੰਦੇ ਪੂਰੇ ਕਰ ਚੁੱਕੇ ਆਲਮੋਸਟ ਸਾਰੇ 43, 5, 49, 50, ਈਵਨ then ਕਈ ਲੋਕ ਹੈਗੇ, ਉਹਨਾਂ ਦੇ ਬੱਚੇ ਜਿਹੜੇ ਨੇ, ਉਹ ਲੋਕ ਹੁਣ ਉਹਨਾਂ ਨੂੰ ਸੈਟਲ ਕਰਨਗੇ, ਆਪਣੇ ਬੱਚਿਆਂ ਦਾ ਫਿਊਚਰ ਵੇਖਣਗੇ ਕਿ ਬੱਚੇ ਅੱਗੋਂ ਸਾਨੂੰ ਸਵਾਲ ਕਰਨਗੇ ਕਿ ਸਾਡੇ ਪੇਰੈਂਟਸ ਹੀ ਅਜੇ ਸੇਫ ਨਹੀਂ ਹੈਗੇ। ਇਹ ਹੁਣ ਇੱਥੇ ਵਿਦਿਆਰਥੀ ਬੈਠੇ ਨੇ। ਅਸੀਂ ਇਹ ਮੰਨਦੇ ਹਾਂ ਕਿ ਜਿਹੜਾ ਅਧਿਆਪਕ ਹੈ ਉਹ ਸਮਾਜ ਦਾ ਨਿਰਮਾਤਾ ਹੈ, ਉਹਨੇ ਸਮਾਜ ਨੂੰ ਸਿਰਜਣਾ ਹੈ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੈਸਟ ਫੈਕਲਟੀ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਗੈਸਟ ਫੈਕਲਟੀ ਨੂੰ ਇਨਸਾਫ ਦਿਓ! ਇਨਸਾਫ ਦਿਓ, ਇਨਸਾਫ ਦਿਓ! ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਵਿਦਿਆਰਥੀ ਦੇ ਹੱਕਾਂ ਦਾ
ਭਾਜੀ।
ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ! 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 ਨਹੀਂ ਚਲੇਗੀ, ਨਹੀਂ ਚਲੇਗੀ। ਬੰਦ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਅੱਗੇ ਰੱਖ, ਅੱਗੇ ਰੱਖ।